Nawanshahr Kariam road ਸਥਿਤ ਕੁਸ਼ਟ ਆਸ਼ਰਮ ਦੇ ਵਿੱਚ ਰਹਿਣ ਵਾਲੇ ਇੱਕ ਨੌਜਵਾਨ ਆਸ਼ੂਤੋਸ਼, ਜੋ ਕਿ ਕੱਲ ਜਿਹੜਾ ਬੀਤ ਗਿਆ ਸੋਮਵਾਰ ਆਪਣੇ ਦੋਸਤਾਂ ਦੇ ਨਾਲ ਰਾਜਾ ਸਾਹਿਬ ਮੱਥਾ ਟੇਕਣ ਗਿਆ ਸੀ ਤੇ ਵਾਪਸੀ ਦੌਰਾਨ ਆਪਣੇ ਦੋਸਤਾਂ ਦੇ ਨਾਲ ਸਤਲੁਜ ਦਰਿਆ ਦੇ ਉੱਤੇ ਨਹਾਉਣ ਚਲੇ ਗਿਆ। ਇਸ ਦੌਰਾਨ ਜਿਹੜਾ ਆਸ਼ੂਤੋਸ਼ ਆ, ਉਹ ਪਾਣੀ ਦੇ ਤੇਜ਼ ਬਹਾਵ ਦੇ ਵਿੱਚ ਜਿਹੜਾ ਆ ਵਹਿ ਗਿਆ। ਆ ਤੁਸੀਂ ਜਿਹੜੀ ਤਸਵੀਰ ਇਨਸੈਟ ਦੇ ਵਿੱਚ ਦੇਖ ਰਹੇ ਹੋ, ਆਸ਼ੂਤੋਸ਼ ਦੀ ਤਸਵੀਰ ਹੈ ਤੇ ਦੂਜੇ ਪਾਸੇ ਜਿਹੜੇ ਗੋਤਾਖੋਰ ਆ, ਉਹਨੂੰ ਉਸ ਜਗ੍ਹਾ ਤੇ ਲੱਭਣ ਦੀ ਕੋਸ਼ਿਸ਼ ਕਰ ਰਹੇ ਜਿੱਥੇ ਕਿ ਉਹ ਉਸ ਤੇ ਬਹਿਣ ਦੀ ਜਿਹੜੀ ਗੱਲ ਸਾਹਮਣੇ ਆਈ ਆ। ਆਸ਼ੂਤੋਸ਼ ਦੇ ਪਿਤਾ ਅਖਿਲੇਸ਼, ਉਹਨਾਂ ਨੇ ਦੱਸਿਆ ਕਿ ਆਸ਼ੂਤੋਸ਼ ਆਪਣੇ ਦੋਸਤਾਂ ਦੇ ਨਾਲ ਰਾਜਾ ਸਾਹਿਬ ਜਿਹੜਾ ਅਕਸਰ ਮੱਥਾ ਟੇਕਣ ਜਾਂਦਾ ਰਹਿੰਦਾ ਸੀ ਤੇ ਕੱਲ ਸੋਮਵਾਰ ਵੀ ਜਿਹੜਾ ਆਪਣੇ ਦੋਸਤਾਂ ਨਾਲ ਮੱਥਾ ਟੇਕਣ ਗਿਆ ਤੇ ਜਦੋਂ ਵਾਪਸ ਕੁਝ ਦੇਰ ਬਾਅਦ ਉਹਨਾਂ ਨੂੰ ਇੱਕ ਫੋਨ ਆਇਆ ਕਿ ਆਸ਼ੂਤੋਸ਼ ਜਿਹੜਾ ਹੈ ਦਰਿਆ ਦੇ ਪਾਣੀ ਦੇ ਵਿੱਚ ਬਹਾਵ ਦੇ ਵਿੱਚ ਵਹਿ ਗਿਆ, ਜਿਸ ਤੋਂ ਬਾਅਦ ਉਹ ਉੱਥੇ ਪਹੁੰਚੇ ਤੇ ਜਿਹੜੀ ਆ ਆਸ਼ੂਤੋਸ਼ ਦੀ ਜਿਹੜੀ ਤਲਾਸ਼ ਸ਼ੁਰੂ ਕੀਤੀ ਗਈ। ਅੱਜ ਮੰਗਲਵਾਰ ਦੇਰ ਸ਼ਾਮ ਤੱਕ ਜਿਹੜੀ ਆਸ਼ੂਤੋਸ਼ ਦੇ ਕਿਤੇ ਵੀ ਜਿਹੜੀ ਆ ਮਿਲਣ ਦੀ ਜਿਹੜੀ ਗੱਲ ਸਾਹਮਣੇ ਨਹੀਂ ਆਈ। ਤੇ ਆ ਤੁਸੀਂ ਤਸਵੀਰ 'ਚ ਦੇਖ ਰਹੇ ਹੋ ਕਿ ਗੋਤਾਖੋਰ ਜਿਹੜਾ ਆਸ਼ੂਤੋਸ਼ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ। ਦੂਜੇ ਪਾਸੇ ਪਰਿਵਾਰ ਦਾ ਕਹਿਣਾ ਆ ਕਿ ਆਸ਼ੂਤੋਸ਼ ਨੂੰ ਜਿਹੜਾ ਨਹਾਣਾ ਨਹੀਂ ਆਉਂਦਾ ਸੀ, ਦਰਿਆ ਦੇ ਵਿੱਚ ਉਹਨੂੰ ਤੈਰਨਾ ਨਹੀਂ ਆਉਂਦਾ ਸੀ ਤੇ ਉਹ ਉੱਥੇ ਕਿੱਦਾਂ ਪਹੁੰਚਿਆ, ਇਹ ਵੀ ਉਹਨਾਂ ਨੂੰ ਜਿਹੜਾ ਆ ਡਾਊਟਫੁੱਲ ਆ ਤੇ ਉਹਨਾਂ ਵੱਲੋਂ ਪੁਲਿਸ ਨੂੰ ਜਿਹੜੀ ਆ ਕੰਪਲੇਂਟ ਵੀ ਕੀਤੀ ਗਈ ਆ।